ਕਿਉਂ ਓਏ? ਆ ਗਈ ਮੱਕੀ ਮਸ਼ੀਨ ਦੁਬਾਰੇ ਫਿਰ?
ਹਾਂ, ਦੁਬਾਰੇ ਆ ਗਈ।
ਉਹਦੇ ਭੱਜ ਗਏ ਨਾ, ਡਰਦੇ ਨਾ ਇਹ।
ਉਹਦੇ ਡਰਦੇ ਉੱਡ ਗਏ, ਕਹਿੰਦੇ ਸਾਡਾ ਟਰੈਕਟਰ ਖੁੱਭੂਗਾ। ਅਸੀਂ ਤਾਂ ਕਹਿ ਤੀ ਪਾ ਦੋ ਚਾਰ।
ਅੱਜ ਦੁਬਾਰੇ ਫੇਰ ਆ ਗਏ।
ਅਸੀਂ ਤਾਂ ਕਹਿ ਤੀ ਟਰੈਕਟਰ ਹੋਰ।
ਰੋਟਾਵੇਟਰ ਮਾਰਾ ਦੇਖ, ਘੈਂਟ ਲੱਗਦਾ ਕੰਮ।
ਰੋਟਾਵੇਟਰ ਐ ਮਾਰ ਕੇ ਰੱਖਿਆ ਕਰੋ ਬਾਈ, ਜਿਵੇਂ ਸੁੱਚੀ ਮਾਰ ਕੇ ਰੱਖਿਆ।
ਹਾਂ, ਨਾ ਜਮਾ ਟਾਇਰ ਉਹਦੇ ਲੀਹਾਂ ਪਾ ਕੇ ਵਧੀਆ।
ਉਹ ਖਾ ਕੇ ਆਉਣਾ ਆਪਾਂ।
ਸਾਰਾ ਖਾਣ ਦੀ ਰਹੇਗਾ ਤੂੰ।
ਫਲੂਟ ਖਾਣੇ, ਫਲੂਟ। ਮੈਂ ਕੀ ਰਾਜੂ ਆ।
ਪਹਿਲਾਂ ਦੋ ਥੱਲੇ ਆ ਗਿਆ, ਹੁਣ ਅਮਰੂਦ ਚੰਬੜ ਗਿਆ। ਹੋਰ ਉਹ ਕਿਆ ਓਏ?
ਅਮਰੂਦ ਬਹੁਤ ਸਿਰਾ ਨੇ ਬਾਬੇ।
ਲਾਲ ਨੇ ਓਏ, ਦੇਖਾਂ।
ਆਦਮ ਕਿਆ ਹੋਇਆ? ਪੂਰੇ ਲਾਲ ਵੀ ਨਹੀਂ। ਜਿਹੜੇ ਭੰਨ ਕੇ ਖੇਤ ਸੀਗੇ ਦੂਜੇ, ਉਹਨਾਂ ਦਾ ਵੀ
ਆ ਵੀ ਆ ਅਮਰੂਦ ਤੋੜਨ ਆ ਗਿਆ ਓਏ। ਚੋਰ ਆ ਗਿਆ, ਚੋਰ ਆ ਗਿਆ, ਚੋਰ ਆ ਗਿਆ, ਚੋਰ ਆ ਗਿਆ। ਅਰੇ ਪੈ ਗਿਆ ਜ਼ੋਰ, ਅਮਰੂਦ ਨੂੰ ਪੈ ਗਿਆ ਜ਼ੋਰ।
ਦੋ ਹੀ ਤੋੜੇ ਜੀ।
ਨਾ, ਵਾਲੇ ਨੇ।
ਦੋ ਹੀ ਨੇ।
ਹੋਰ ਤੋੜ ਲੈ ਨਾ। ਹਾਂ, ਜੋ ਚੋਰੀ ਕਰ ਹੀ ਲਈ, ਚਾਹੇ ਕੱਖ ਦੀ ਹੋਈ, ਚਾਹੇ ਲੱਖ ਦੀ ਹੋਈ।
ਦੋ ਹੋਰ ਤੋੜ ਲਈ। ਚਾਰ।
ਚੱਲ ਆ ਟਰੈਕਟਰ ਨੂੰ ਯਾਰ। ਤੂੰ ਬਾਹਲੇ ਅਮਰੂਦ ਨਾ ਖਾਇਆ ਕਰ ਓਏ।
ਮੈਂ ਅਚਾਰ ਪਵਾਉਣਾ ਨਾ।
ਬਿਮਾਰ ਹੋ ਜਾਏਗਾ ਤੂੰ।
ਅਚਾਰ ਪਵਾਉਣਾ ਤਾਂ ਕਰ।
ਆਹ, ਪਰ ਤੇ ਮੋਟਰ ਉਹ ਖੜਾ ਪਰਾਂ, ਤੇ ਇਧਰੋਂ ਨਾ ਚੋਰੀ ਕਰਕੇ ਲੈ ਗਿਆ ਮੋਟਰ।
ਟੋਏ ਤੇ।
ਬਿਮਾਰੀ, ਬਿਮਾਰੀ, ਬਿਮਾਰੀ। ਸਾਰੇ ਟਰੈਕਟਰ ਆ ਓਏ। ਨਾ ਦੇਣੇ ਕਿਹੜੇ? ਪੀਂਘਾਂ ਪਾ ਕੇ ਮਿੱਟੀ ਭਰ ਲਿਆ ਪੀਂਘੇ 'ਚ ਓਏ। ਮਿੱਟੀ ਭਰ ਲਿਆ, ਮਿੱਟੀ ਪੀਂਘੇ 'ਚ। ਓ ਬੜਾ ਚਾਚਾ। ਮੋਬਾਈਲ ਦੇਖੀ ਜਾਂਦਾ ਓਏ।
ਲਓ ਜੀ, ਆਪਾਂ ਵੀ ਜਿੱਤ ਗਏ ਹੁਣ। ਮੱਕੀ ਆਪਾਂ ਵੀ ਵੱਢ ਲਈ, ਚਾਰ ਖੁੱਡ ਰਹਿ ਗਏ ਬਸ। ਰੱਬ ਵੀ ਤਾਂ ਜਮਾਂ ਐ ਖੜਾ ਹੈਗਾ ਵੀ ਇਸ ਮੱਕੀ ਵੱਢੋ, ਉਦੋਂ ਬਾਅਦ ਮੈਂ ਪਾਉਣਾ ਮੈਂ ਉਦੋਂ ਬਾਅਦ। ਬਸ ਉਹ ਟਰਾਲੀ ਜਾ ਰਹੀ ਹੈ ਇੱਕ ਤਾਂ, ਇੱਕ ਟਰਾਲੀ ਆ ਭਰੂ ਮੈਨੂੰ ਲੱਗਦਾ ਉਹ ਆਉਂਦਾ। ਆਉਂਦੀ ਆ ਸੂਰੀ 855। ਬਸ ਖੁੱਡ ਚਾਰ ਰਹਿ ਗਏ ਬਈ, ਆਪਾਂ ਹੀ ਕੰਮ ਲੈ ਲਿਆ। ਬਸ ਲਾਸਟ ਟਰਾਲੀ ਆ ਗਈ, ਭਰੀ ਜਾਂਦੇ ਹੁਣ। ਨੱਕ ਬਹੁਤ ਜੰਮਿਆ ਸੀ ਬਈ, ਮਸ਼ੀਨ ਵਾਲਾ ਬਾਈ ਮੰਨ ਗਿਆ, ਕਹਿੰਦਾ ਯਾਰ ਵੀ ਨੱਕ ਬਹੁਤ ਜੰਮਿਆ ਹੋਇਆ ਯਾਰ। ਕੀ ਬਣ ਗਿਆ ਮੱਕੀ ਦਾ? ਪੈ ਗਿਆ? ਖੁਸ਼ ਆ ਹੁਣ ਤਾਂ? ਕਹਿ ਸੀ ਰੱਬ ਆਊ, ਰੱਬ ਆਊਗਾ। ਅਰੇ ਖੁਸ਼ ਹੋ ਗਿਆ ਮੁੰਡਾ। ਨੱਚੋ, ਨੱਚ, ਨੱਚ, ਨੱਚ ਮਾੜਾ ਜਿਹਾ। ਕਿਆ ਓਏ? ਓਕੇ ਕਿਉਂ ਜਮਾ? ਕਾਲਾ ਵੀ ਖੁਸ਼ ਹੋਇਆ ਮੱਕੀ ਦਾ ਪਾਤਾ, ਕਹਿੰਦਾ ਬਾਈ ਖੁਸ਼ ਆ ਪੂਰਾ। ਇੱਥੇ ਬਾਏ ਬਾਏ ਕਰਦਾ ਹੁੰਦਾ। ਮੈਂ ਲਾਸਟ ਖੁੱਡ ਆ ਵੀ, ਵਾਹਿਗੁਰੂ ਕਿਰਪਾ ਨਾਲ ਬਹੁਤ ਸੋਹਣੇ ਕੰਮ ਨਿਬੜ ਗਿਆ ਆਪਣਾ ਵੀ। ਉਹਦਾ ਰੱਬ ਜਮਾ ਤਾਰੂ ਖੜਾ ਪੂਰਾ ਫੁੱਲ ਐ, ਆਉਣ ਦੇ ਤਿਆਰੀਆਂ ਮੀਂਹ ਦੀਆਂ। ਚੱਲ ਕੰਮ ਵਧੀਆ ਨਿਬੜ ਗਿਆ ਮੌਕੇ ਤੇ, ਹੁਣ ਚਾਰ ਢੱਕਿਆ ਜਾਊਗਾ। ਉਹਦੇ ਫਿਰਦਾ ਆਸ਼ਾ ਇੱਧਰ ਵਾਟਾਂ ਵੱਢਦਾ ਤਾਂ। ਲੈ ਢੇਰੀ ਲੱਗ ਗਿਆ, ਮੈਂ ਵੀ ਸੈੱਟ ਕਰਦਾ ਇਹਨੂੰ ਹੁਣ ਆਹ ਚੜ੍ਹ ਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਆਪਣੇ ਚੈਨਲ ਨੂੰ subscribe ਕਰ ਲਓ ਤੇ ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਦੇਖਣ ਲਈ।
ਆਹ ਬੰਦੇ ਨੂੰ ਤਾਂ ਲਾਇਆ, ਇਹ ਪੂਰਾ ਵਧੀਆ ਡਰਾਈਵਰ ਹੈ। ਟਰੈਕਟਰ ਵਧੀਆ ਉੱਚਾ ਚੜ੍ਹਾ ਲੈਂਦਾ ਕਰਾਹ, ਹਰੇਕ ਤੋਂ ਚੜ੍ਹਦਾ ਨਹੀਂ। ਬਾਹਲਾ ਸਿਰੇ ਦਾ ਡਰਾਈਵਰ ਹੈ। ਬਾਹਲਾ ਪੱਕਾ ਡਰਾਈਵਰ ਹੈ ਬਾਈ। ਪਹਿਲਾਂ ਟਿੱਬੇ ਲਾਉਂਦਾ ਰਿਹਾ ਇਹ ਡੋਲੂ ਕਰਾਨਾ। ਜਿੱਤ ਗਏ, ਜਿੱਤ ਗਏ, ਹਾਂ ਜਿੱਤ ਗਏ।
ਲੋ ਜੀ, ਕੰਮ ਆਪਣਾ ਵਧੀਆ ਨਿਬੜ ਗਿਆ, ਕੋਈ ਮੀਂਹ ਕਣੀ ਪਿਆ, ਕੋਈ ਟਰੈਕਟਰ ਨਹੀਂ ਖੋਇਆ। ਉਧਰ ਅਮਰੀਕ ਦੇ ਜਾਂਦੇ ਗੇੜੇ ਆਸ਼ੇ ਨਾਲ, ਉਧਰੋਂ ਬਾਈ ਤਿਆਰ ਹੋਇਆ ਪਿਆ, ਉਧਰ ਜਾਂਦਾ ਹੁਣ ਬਾਈ। ਲਾਸਟ ਟਰਾਲੀ ਸੀ ਵੀ, ਆਹ ਲਾਸਟ ਟਰਾਲੀ ਭਰ ਕੇ ਲਿਆਇਆ ਹੁਣ। ਆਹ ਟਰਾਲੀ ਅੰਡਰ ਜਿਹਦੀ ਹਲੇ ਪਾਉਣੀ ਹੈਗੀ। ਚੱਲ ਚੱਲ, ਮਾਰ ਮਾਰ ਮਾਰ। ਲੋ ਜੀ, ਡੈਡੀ ਨੇ ਵੀ ਯੋਗਦਾਨ ਪਤਾ ਵਿੱਚ ਚਾਰ ਦੇ, ਕਹਿੰਦਾ ਮੈਂ ਨਾ ਤੜਾਂ ਚਾਰ। ਸਾਹਮਣੇ ਬਾਤ ਯੋਗਦਾਨ ਹੈ।
ਹਾਂ ਹਾਂ, ਤੇ ਜਦੋਂ ਲੱਗ ਗਿਆ ਮੋੜਨ।
ਸਾਹਮਣੇ ਯੋਗਦਾਨ ਪਤਾ ਨਾ ਚਾਰ ਲੜਨ ਚ। ਕਹਿਣਾ ਟਰੈਕਟਰ ਬਿਠਾਣਾ ਜੱਜਦਾ ਹੈ ਨਾ।
ਪੂਰਾ ਸਿਰੇ ਦਾ। ਜੇ ਟਰੈਕਟਰ ਵੀ ਸੋਹਣਾ ਲੱਗਦਾ ਨਾ ਹੁਣ।
ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ subscribe ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।